ਦੇਰ ਦੇਰ ਨੀ ਤੇਰੇ ਦੇਰ ਲੱਗਣਗੇ, ਦੇਰ ਨੀ ਤੇਰੇ ਦੇਰ ਲੱਗਣਗੇ, ਟਿੱਕਰੇ ਤੇਰੇ ਲੱਗਣਗੇ ਤੁੱਕੇ।
Maghar mithi ਦੇ ਨਾਮ ਨਾਲ ਮਸ਼ਹੂਰ ਹੋਏ magar ਦੇ ਚਾਹਣ ਵਾਲਿਆਂ ਲਈ ਬੁਰੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਸੋਸ਼ਲ ਮੀਡੀਆ ਤੇ ਲਗਾਤਾਰ ਪੋਸਟਾਂ ਵਾਇਰਲ ਕੀਤੀਆਂ ਜਾ ਰਹੀਆਂ ਨੇ ਕਿ maghar mithi ਦੀ ਅਚਾਨਕ ਮੌਤ ਹੋ ਗਈ ਹੈ। ਵੱਖਰੇ ਜਿਹੇ ਢੰਗ ਨਾਲ ਬੋਲੀਆਂ ਪਾਉਂਦਾ ਸੀ ਤੇ ਵਿਆਹਾਂ ਦੇ ਵਿੱਚ ਅਕਸਰ ਗਿੱਧਾ ਵੀ ਪਾਉਂਦਾ ਸੀ। ਉਸ ਦੀਆਂ ਬੋਲੀਆਂ ਨੇ ਸਾਰੇ ਲੋਕ ਬਹੁਤ ਹੀ ਪਸੰਦ ਕਰਦੇ ਸਨ। Magar ਨੂੰ ਪਿਆਰ ਨਾਲ ਮਿੱਠੀ ਵੀ ਕਹਿੰਦੇ ਸਨ। ਬਹੁਤ ਹੀ ਹਸਮੁਖ ਸੁਭਾਅ ਦਾ ਮਾਲਕ ਸੀ maghar mithi। ਵਿਆਹ ਦੇ ਵਿੱਚ ਜਿੱਥੇ ਵੀ ਪੈਰ ਪਾਉਂਦਾ ਸੀ ਤਾਂ ਰੌਣਕਾਂ ਲਗਾ ਦਿੰਦਾ ਸੀ। Maghar mithi ਬਟਰੀਆਣਾ ਪਿੰਡ, ਜ਼ਿਲ੍ਹਾ ਸੰਗਰੂਰ, ਘਰਾਚੋਂ ਦਾ ਰਹਿਣ ਵਾਲਾ ਸੀ। ਉਸਦੇ ਚਾਹਣ ਵਾਲਿਆਂ ਨੂੰ ਕਾਫੀ ਦੁੱਖ ਵੀ ਹੋਇਆ। ਇੰਸਟਾਗ੍ਰਾਮ ਤੇ ਉਸਦੇ ਇਕਿਆਸੀ ਪੁਆਇੰਟ ਚਾਰ ਕੇ ਸਬਸਕ੍ਰਾਈਬਰ ਸਨ। ਦਰਵੇਸ਼ ਬੰਦਾ ਸੀ, ਜਮਾਂ ਹਰ ਵੇਲੇ ਖੁਸ਼ ਰਹਿੰਦਾ ਸੀ। ਸੋਸ਼ਲ ਮੀਡੀਆ ਤੇ ਕਾਫੀ ਇੰਟਰਵਿਊਜ਼ ਵੀ ਨੇ ਉਸਦੀਆਂ। ਬੋਲੀਆਂ ਤੇ ਗਿੱਧਾ ਐਸਾ ਪਾਉਂਦਾ ਸੀ ਕਿ ਜਨਾਨੀਆਂ ਵੀ ਉਸਦੀ ਰੀਸ ਨਹੀਂ ਕਰਦੀਆਂ ਸਨ। ਲੋਕਾਂ ਨੂੰ ਹਸਾਉਣ ਵਾਲਾ ਅੱਜ ਲੋਕਾਂ ਨੂੰ ਰਵਾ ਗਿਆ। ਅਸੀਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ ਵਾਹਿਗੁਰੂ, ਤੇ ਇਸ ਦਰਵੇਸ਼ ਬੰਦੇ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ।